ਪੱਥਰ ਮਾਰੇ ਗਏ ਸਨ ਗੁਰੂ ਨਾਨਕ ਨੂੰ ਬਗਦਾਦ ਵਿੱਚ, ਖੂਹ ਦੇ ਵਿੱਚ ਸੁੱਟਾ ਗਿਆ ਸੀ ਬਗਦਾਦ ਵਿੱਚ। ਕਾਰਨ ਬਾਬੇ ਨੇ ਜਿਹੜੀ ਬਾਂਗ ਦਿੱਤੀ ਸੀ ਸਤਨਾਮ, ਉਹ ਉਹਨਾਂ ਦੀ ਬਾਂਗ ਨਾਲ ਮੇਲ ਨਹੀਂ ਖਾਂਦੀ ਸੀ। ਬਾਬੇ ਨੇ ਜਿਹੜਾ ਉੱਥੇ ਜਪ ਆਰੰਭ ਕੀਤਾ ਔਰ ਸਾਰਿਆਂ ਨੂੰ ਇਕੱਠਾ ਕੀਤਾ, ਇਹ ਉਹਨਾਂ ਦੀ ਸ਼ਰ੍ਹਾ ਨਾਲ ਮੇਲ ਨਹੀਂ ਖਾਂਦਾ ਸੀ। ਆਖਿਰ ਜਦ ਖੂਹ ਦੇ ਚੋਂ ਵੀ ਬਾਬਾ ਜੀ ਨਿਕਲ ਆਏ, ਪੱਥਰ ਖਾ ਕੇ ਵੀ ਸਹੀ ਰਹੇ, ਸਲਾਮਤ ਰਹੇ। ਅੱਜ ਤੇ ਧਰਮ ਪ੍ਰਚਾਰ ਕਰਨਾ ਬੜਾ ਸੌਖਾ ਹੈ। ਜਦ ਗੁਰੂ ਨਾਨਕ ਧਰਮ ਪ੍ਰਚਾਰ ਕਰਨ ਨੂੰ ਨਿਕਲੇ ਸਨ, ਰਾਤ ਤੇ ਰੁੱਖਾਂ ਥੱਲੇ ਕੱਟਣੀ ਪੈਂਦੀ ਸੀ। ਕਿਤਨੇ ਕਿਤਨੇ ਦਿਨ ਦਾ ਭੋਜਨ ਨਹੀਂ ਆਉਂਦਾ ਸੀ। ਮਜ਼ਾਕ ਭਰੀਆਂ ਸਾਖੀਆਂ ਅਸੀਂ ਮਰਦਾਨੇ ਨਾਲ ਜੋੜ ਲਈਆਂ ਨੇ, ਹਰ ਵਕਤ ਭੁੱਖ ਲੱਗਦੀ ਹੈ ਇਹਨੂੰ। ਚਾਰ ਦਿਨਾਂ ਤੋਂ ਬਾਅਦ ਵਿਚਾਰੇ ਨੇ ਕਿਧਰੇ ਭੋਜਨ ਮੰਗ ਲਿਆ, ਉਹਦਾ ਕੀ ਕਸੂਰ? ਇੱਕ ਦਿਨ ਭੋਜਨ ਨਾ ਮਿਲੇ ਤੇ ਕੀਰਤਨੀਏ ਨੇ ਕੀਰਤਨ ਨਹੀਂ ਕਰਨਾ। ਚਾਰ ਚਾਰ ਦਿਨ ਨਹੀਂ ਆਉਂਦਾ ਸੀ, ਤਾਂ ਵੀ ਬਾਬੇ ਦੇ ਪਿੱਛੇ ਚੱਲਦਾ ਰਹਿੰਦਾ ਸੀ। ਪੈਦਲ ਚੱਲਣਾ, ਰੁੱਖਾਂ ਤਲੇ ਰਾਤ ਕੱਟਣੀ, ਗੁਰੂ ਨਾਨਕ ਦਾ ਸਾਥ ਮਰਦਾਨੇ ਨੇ ਨਹੀਂ ਛੋੜਿਆ, ਨਹੀਂ ਛੋੜਿਆ। ਪੀਰ ਦਸਤਗੀਰ ਬਹਿਲੋਲ ਸ਼ਾਹ, ਇਤਿਹਾਸ ਦੇ ਜ਼ਿਕਰ ਹੈ ਕਿ ਮਜ਼ਹਬ ਦਾ ਮੁਖੀ ਤੇ ਸੀ, ਧਾਰਮਿਕ ਤੌਰ ਤੇ ਮੁਖੀ ਤੇ ਸੀ, ਪਰ ਰਾਜਨੀਤਿਕ ਤੌਰ ਤੇ ਵੀ ਮੁਖੀ ਸੀ। ਇਹ ਫੈਸਲੇ ਵੀ ਉਹ ਆਪ ਕਰਦਾ ਸੀ। ਧੰਨ guru nanak dev ji ਮਹਾਰਾਜ ਨੂੰ ਪਕੜ ਕੇ ਬਹਿਲੋਲ ਸ਼ਾਹ ਦੇ ਅੱਗੋਂ ਪੇਸ਼ ਕੀਤਾ ਗਿਆ। ਬਹਿਲੋਲ ਸ਼ਾਹ ਈਰਾਨੀ ਸੀ, ਪਰ ਰਹਿੰਦਾ ਸੀ ਬਗਦਾਦ ਇਰਾਕ ਦੇ ਵਿੱਚ। ਬੜੇ ਇਸ ਦੇ ਚੇਲੇ ਖਲੀਫੇ, ਬੜਾ ਇਸ ਦਾ ਰੁਤਬਾ ਪ੍ਰਤਾਪ। ਜਦ ਗੁਰੂ ਨਾਨਕ ਨੂੰ ਪੇਸ਼ ਕੀਤਾ ਗਿਆ ਸਾਹਮਣੇ, ਉਹ ਸਿੰਘਾਸਣ ਤੇ ਬੈਠਾ ਸੀ ਥੜੇ ਤੇ, ਤੇ ਜਿਵੇਂ ਮੁਜਰਮ ਨੂੰ ਖੜਾ ਕਰੀਦਾ ਹੈ, ਇਸੇ ਤਰ੍ਹਾਂ ਗੁਰੂ ਨਾਨਕ। ਦਸਤਗੀਰ ਕਹਿੰਦਾ ਹੈ, ਮਹਾਰਾਜ ਗੱਲ ਇਹ ਹੈ, ਐ ਹਿੰਦੀ ਪੀਰ, ਜੋ ਲਫ਼ਜ਼ ਵਰਤੇ ਨੇ, ਐ ਹਿੰਦੀ ਪੀਰ, ਹਿੰਦੁਸਤਾਨ ਤੋਂ ਆਏ ਪੀਰ, ਇੱਕ ਤਿੰਨ ਸਵਾਲ ਮੇਰੇ ਦਿਲ ਦਿਮਾਗ ਵਿੱਚ ਹਮੇਸ਼ਾ ਘੁੰਮਦੇ ਰਹਿੰਦੇ ਘੁੰਮਦੇ ਰਹਿੰਦੇ, ਜੇ ਕਿਧਰੇ ਹੱਲ ਕਰ ਦਿਓ, ਜਵਾਬ ਸਹੀ ਦੇ ਦਿਓ, ਮੇਰੀ ਤਸੱਲੀ ਹੋ ਜਾਏ, ਮੈਂ ਆਪਣਾ ਇਹ ਸਿਰ ਤੁਹਾਡੇ ਕਦਮਾਂ ਤੇ ਰੱਖ ਦਿਆਂਗਾ, ਨਹੀਂ ਤੇ ਮੈਂ ਸਮਝਾਂਗਾ ਕੋਈ ਕਾਫਰ ਆਇਆ ਸਾਡੇ ਦੇਸ਼ ਦੇ ਵਿੱਚ, ਸਾਨੂੰ ਸਾਡੇ ਮਜ਼ਹਬ ਤੋਂ ਗਿਰਾਉਂਦਾ ਹੈ।
ਇਹ ਲਫ਼ਜ਼ ਨੇ। ਤੇ ਜਵਾਬ ਨਾ ਦੇ ਸਕੇ ਤੇ ਇੱਥੇ ਅਸੀਂ ਸਜ਼ਾ ਦਿੰਦੇ ਹੁੰਦੇ ਹਾਂ ਸੰਗਸਾਰ, ਗੋਡਿਆਂ ਤੱਕ ਜ਼ਮੀਨ ਦੇ ਵਿੱਚ ਦੱਬ ਕੇ ਫਿਰ ਚਾਰੋਂ ਪਾਸੇ ਪੱਥਰ ਮਾਰਨੇ, ਇਹਨੂੰ ਕਹਿੰਦੇ ਨੇ ਸੰਗਸਾਰ। ਅਫਗਾਨਿਸਤਾਨ ਵਿੱਚ ਇਸ ਤਰ੍ਹਾਂ ਦਾ ਇੱਕ ਸਿਲਸਿਲਾ ਮੈਂ ਦੇਖਿਆ ਸੀ, ਕਿਤਨੇ ਦਿਨ ਤੇ ਮੈਨੂੰ ਨੀਂਦ ਹੀ ਨਹੀਂ ਆਈ, ਬਾਰ-ਬਾਰ ਉਹ ਦ੍ਰਿਸ਼ ਮੇਰੇ ਸਾਹਮਣੇ ਆ। ਮਹਾਰਾਜ ਕਹਿਣ ਲੱਗੇ, ਸੰਗਸਾਰੀ ਤੋਂ ਡਰਦੇ ਤੇ ਅਸੀਂ ਜਵਾਬ ਨਹੀਂ ਦੇਣੇ, ਪਰ ਅਸੀਂ ਘਰ ਚੋਂ ਨਿਕਲੇ ਹੀ ਹਾਂ ਜਵਾਬ ਦੇਣ ਵਾਸਤੇ, ਲੋਕਾਂ ਦੇ ਸਵਾਲਾਂ ਦਾ ਜਵਾਬ ਦੇਣ ਵਾਸਤੇ, ਐਸੇ ਵਾਸਤੇ ਹੀ ਚੱਲਦੇ, ਦਿਆਂਗੇ ਜਵਾਬ, ਪੁੱਛੋ। ਮੈਂ ਸੰਖੇਪ ਵਿੱਚ ਅਰਜ਼ ਪਿਆ ਕਰਦਾ ਹਾਂ। ਪੀਰ ਬਹਿਲੋਲ ਸ਼ਾਹ ਜੀ ਦਾ ਤਖੱਲੁਸ ਸੀ ਦਸਤਗੀਰ, ਦੂਜੇ ਦੀ ਬਾਂਹ ਪਕੜਨ ਵਾਲਾ। ਦਸਤਗੀਰ, ਦੂਜੇ ਦੀ ਬਾਂਹ ਪਕੜਨ ਵਾਲਾ, ਚੰਗਾ ਲਕਬ ਹੈ, ਚੰਗਾ ਤਖੱਲੁਸ ਹੈ। ਦੱਸੋ ਹਿੰਦੀ ਫਕੀਰ ਖੁਦਾ ਤੋਂ ਪਹਿਲੇ ਕੀ ਸੀ? ਮੇਰੀ ਸਮਝ ਚ ਨਹੀਂ ਆਈ ਅੱਜ ਤੱਕ। ਖੁਦਾ ਤੋਂ ਪਹਿਲੇ ਕੀ ਸੀ, ਇਹ ਦੱਸੋ। ਇਹ ਮੇਰਾ ਪਹਿਲਾ ਸਵਾਲ ਹੈ। ਮੇਰਾ ਦੂਜਾ ਸਵਾਲ ਹੈ, ਖੁਦਾ ਰਹਿੰਦਾ ਕਿੱਥੇ ਹੈ, ਕਿੱਥੇ ਰਹਿੰਦਾ? ਮੇਰਾ ਤੀਜਾ ਸਵਾਲ ਹੈ, ਖੁਦਾ ਬਿਲਕੁਲ ਨਿਕੰਮਾ ਹੈ ਕਿ ਕੁਝ ਕਰਦਾ ਵੀ ਹੈ? ਉਹਦਾ ਕੋਈ ਕੰਮ ਧੰਦਾ ਵੀ ਹੈ ਕਿ ਬਿਲਕੁਲ ਵਿਹਲਾ ਹੀ ਹੈ, ਕੁਝ ਵੀ ਨਹੀਂ ਕਰਦਾ? ਸਤਿਗੁਰੂ ਕਹਿਣ ਲੱਗੇ, ਪਹਿਲਾ ਸਵਾਲ ਤੇਰਾ ਕਿਹੜਾ, ਖੁਦਾ ਤੋਂ ਪਹਿਲੇ ਕੀ ਹੈ? ਸਤਿਗੁਰੂ ਕਹਿਣ ਲੱਗੇ, ਹਰ ਇੱਕ ਤਰ੍ਹਾਂ ਦੇ ਮਜ਼ਹਬੀ ਰੂਹਾਨੀ ਜਵਾਬ ਦੇਣ ਵਾਸਤੇ ਅਸੀਂ ਆਪਣਾ ਵਿਧਾਨ ਬਣਾਇਆ ਹੋਇਆ ਹੈ। ਤੂੰ ਇੱਕ ਥਾਲੀ ਦੇ ਵਿੱਚ ਮੋਤੀ ਲਿਆ। ਦਸਤਗੀਰ ਹੈਰਾਨ ਹੋਇਆ, ਇਹ ਤੇ ਲੋਭੀ ਫਕੀਰ ਹੈ, ਜਵਾਬ ਅਜੇ ਦਿੱਤਾ ਨਹੀਂ ਤੇ ਮੋਤੀ ਪਹਿਲੇ ਮੰਗਣ ਲੱਗ ਪਿਆ। ਮੋਤੀ ਲਿਆ। ਮਾਣ ਪ੍ਰਤਿਸ਼ਠਾ ਉਸਦੀ ਬੜੀ, ਉਸ ਜ਼ਮਾਨੇ 'ਚ ਹਜ਼ਾਰਾਂ ਦੇ ਨਜ਼ਰਾਨੇ ਉਸ ਨੂੰ ਪੇਸ਼ ਆਉਂਦੇ ਸਨ। ਇਸ਼ਾਰਾ ਕੀਤਾ, ਥਾਲੀ ਦੇ ਵਿੱਚ ਮੋਤੀ ਆ ਗਏ।
ਮਹਾਰਾਜ ਕਹਿਣ ਲੱਗੇ, ਹੁਣ ਇਹ ਤੈਨੂੰ ਗਿਣਨੇ ਪੈਣਗੇ, ਗਿਣੋ, ਤੈਨੂੰ ਹੀ ਗਿਣਨੇ ਪੈਣਗੇ, ਤੁਸੀਂ ਖੁਦ ਗਿਣਤੀ ਕਰੋ ਔਰ ਆਵਾਜ਼ ਨਾਲ ਗਿਣਤੀ ਕਰੋ। ਉਹ ਗਿਣਦਾ ਇੱਕ, ਦੋ, ਮਹਾਰਾਜ ਨੇ ਬਾਂਹ ਪਕੜੀ, ਗਿਣਤੀ ਠੀਕ ਕਰੋ, ਗਲਤ ਨਹੀਂ ਕਰੋ। ਦਸਤਗੀਰ ਦੰਗ ਰਹਿ ਗਿਆ, ਗਿਣੇ ਤੇ ਅਜੇ ਮੈਂ ਦੋ ਨੇ, ਇੱਥੇ ਹੀ ਮੇਰੀ ਬਾਂਹ ਪਕੜ ਲਈ ਹੈ। ਮਹਾਰਾਜ, ਮੈਂ ਇਹਦੇ 'ਚ ਕੀ ਗਲਤੀ ਕੀਤੀ? ਅਜੇ ਤਾਂ ਮੈਂ ਗਿਣਤੀ ਆਰੰਭ ਕੀਤੀ ਹੈ। ਮਹਾਰਾਜ ਕਹਿੰਦੇ, ਕੀ ਕਰੀਏ, ਤੂੰ ਆਰੰਭਤਾ ਦੇ 'ਚ ਹੀ ਗਲਤੀ ਕਰਦਾ ਹੈ। ਫਿਰ ਸੋਚਦਾ ਸ਼ਾਇਦ ਕਿਧਰੇ ਮੈਂ ਭੁੱਲ ਗਿਆ ਹਾਂ। ਫਿਰ ਗਿਣਦਾ ਇੱਕ, ਦੋ, ਤਿੰਨ, ਫਿਰ ਸਤਿਗੁਰ ਨੇ ਰੋਕਿਆ, ਫਕੀਰਾ, ਸਵਾਲ ਤੇ ਤੂੰ ਬੜੇ ਬੜੇ ਕਰਦਾ ਹੈ, ਪਰ ਮਾਮੂਲੀ ਗਿਣਤੀ ਵੀ ਤੈਨੂੰ ਨਹੀਂ ਆਉਂਦੀ, ਨਹੀਂ ਆਉਂਦੀ। ਅਤਕੀ ਦਸਤਗੀਰ ਔਖਾ ਹੋਇਆ, ਕਹਿੰਦੇ ਦੇਖੋ, ਐਵੇਂ ਵਕਤ ਬਰਬਾਦ ਨਾ ਕਰੋ ਤੁਸੀਂ, ਇਧਰ ਉਧਰ ਦੀਆਂ ਗੱਲਾਂ ਕਰਕੇ ਸਾਨੂੰ ਭਰਮ ਭੁਲੇਖੇ ਚ ਨਾ ਪਾਓ, ਗਿਣਤੀ ਮੈਂ ਠੀਕ ਕਰ ਰਿਹਾ। ਮਹਾਰਾਜ ਕਹਿੰਦੇ ਗਿਣਤੀ ਤੂੰ ਗਲਤ ਕਰ ਰਿਹਾ, ਮੈਂ ਕਹਿ ਰਿਹਾ ਗਲਤ ਕਰ ਰਿਹਾ। ਹੁਣ ਦਸਤਗੀਰ ਕਹਿੰਦਾ, ਹੁਣ ਮੈਂ ਜਿੱਥੇ ਗਲਤੀ ਕਰਾਂ ਉੱਥੇ ਹੀ ਪਕੜਨਾ, ਇਹ ਨਹੀਂ ਕਿ ਮੈਂ ਕੁਝ ਗਿਣ ਲਵਾਂ ਤੇ ਫਿਰ ਤੁਸੀਂ ਪਕੜੋ। ਮੈਂ ਜਿੱਥੇ ਗਿਣਤੀ ਕਰਾਂ, ਸ਼ੁਰੂ ਕਰਾਂ, ਉੱਥੇ ਪਕੜਨਾ। ਅੱਛਾ, ਉੱਥੇ ਹੀ ਪਕੜਦੇ ਹਾਂ। ਹੁਣ ਜਿਉਂ ਗਿਣਦਾ ਇੱਕ, ਸਤਿਗੁਰ ਨੇ ਇੱਥੇ ਹੀ ਪਕੜ ਲਿਆ, ਇੱਥੇ ਹੀ ਗਲਤੀ ਕਰਦਾ। ਇੱਥੇ ਮੈਂ ਕੀ ਗਲਤੀ ਕੀਤੀ ਹੈ? ਤੂੰ ਇੱਕ ਤੋਂ ਪਹਿਲੇ ਗਿਣਤੀ ਸ਼ੁਰੂ ਕਰ, ਇੱਕ ਤੋਂ ਕਿਉਂ ਕਰਦਾ? ਇੱਕ ਤੋਂ ਪਹਿਲੇ ਗਿਣਤੀ ਸ਼ੁਰੂ ਕਰ। ਫਕੀਰ ਕਹਿੰਦਾ, ਮਹਾਰਾਜ, ਕਿਹੜੇ ਚੱਕਰ 'ਚ ਮੈਨੂੰ ਪਾ ਰਹੇ ਹੋ? ਇੱਕ ਤੋਂ ਪਹਿਲੇ ਕੁਛ ਨਹੀਂ, ਤੂੰ ਮੈਨੂੰ ਕਿਉਂ ਚੱਕਰ 'ਚ ਪਾ ਰਿਹਾ ਹੈ? ਖੁਦਾ ਤੋਂ ਪਹਿਲੇ ਕੁਛ ਵੀ ਨਹੀਂ, ਕੁਛ ਵੀ ਨਹੀਂ, ਸਭ ਕੁਝ ਖੁਦਾ ਤੋਂ ਹੈ, ਖੁਦਾ ਤੋਂ ਪਹਿਲੇ ਕੁਛ ਵੀ ਨਹੀਂ, ਕੁਛ ਵੀ ਨਹੀਂ। ਇਹ ਸਾਰੀ ਗਿਣਤੀ ਉਸ ਇੱਕ ਤੋਂ ਹੈ, ਹਜ਼ਾਰਾਂ ਦੀ, ਲੱਖਾਂ ਦੀ, ਕਰੋੜਾਂ ਦੀ, ਅਰਬਾਂ ਦੀ, ਖਰਬਾਂ ਦੀ, ਸੰਖਾਂ ਦੀ, ਇਹ ਸਾਰੀ ਗਿਣਤੀ ਉਸ ਇੱਕ ਤੋਂ ਹੈ। ਇਸ ਸਾਰੀ ਗਣਤ ਦਾ ਆਧਾਰ ਉਹ ਇੱਕ ਹੈ। ਸਮਝਾਉਣ ਦਾ ਢੰਗ ਪਾਤਸ਼ਾਹ ਦਾ ਔਰ ਆਤਮਾ ਦੇ ਗਹਿਰੇ ਤਲ ਚੋਂ ਨਿਕਲੇ ਹੋਏ ਬੋਲ ਪੀਰ ਦਸਤਗੀਰ ਦੇ ਦਿਲ ਨੂੰ ਹਿਲਾ ਗਏ।
ਹੁਣ ਪੁੱਛਦਾ ਤੇ ਹੈ ਸਵਾਲ ਦੂਜਾ, ਪਰ ਪੁੱਛਣ ਦੀ ਉਤਨੀ ਹਿੰਮਤ ਨਹੀਂ ਰਹੀ ਜਿਤਨੀ ਹਿੰਮਤ ਨਾਲ, ਜਿਤਨੀ ਤਾਕਤ ਨਾਲ ਇਸਨੇ ਪਹਿਲੇ ਪੁੱਛਿਆ, ਉਤਨੀ ਤਾਕਤ ਨਾਲ ਨਹੀਂ। ਰਹਿੰਦਾ ਕਿੱਥੇ ਖੁਦਾ? ਫਕੀਰਾ, ਤੈਨੂੰ ਦੱਸਿਆ ਨਾ, ਸਾਡੇ ਜਵਾਬ ਦੇਣ ਦੀ ਆਪਣੀ ਮਰਿਆਦਾ ਹੈ, ਬਿਨਾਂ ਮਰਿਆਦਾ ਤੋਂ ਅਸੀਂ ਜਵਾਬ ਨਹੀਂ ਦਿੰਦੇ, ਤੈਨੂੰ ਦੁੱਧ ਮੰਗਾਣਾ ਪਏਗਾ। ਹੁਣ ਦਸਤਗੀਰ ਨੂੰ ਖਿਆਲ ਆਇਆ, ਕਈ ਦਿਨਾਂ ਦੇ ਆਏ ਨੇ, ਇਰਾਕ ਵਾਸੀਆਂ ਨੇ ਪੱਥਰ ਤੇ ਜ਼ਰੂਰ ਮਾਰੇ ਨੇ, ਭੋਜਨ ਵਾਸਤੇ ਨਹੀਂ ਪੁੱਛਿਆ, ਰੋਟੀ ਵਾਸਤੇ ਕਿਸੇ ਨੇ ਨਹੀਂ ਪੁੱਛਿਆ, ਨਾਨ ਦੁੱਧ ਵਾਸਤੇ ਕਿਸੇ ਨੇ ਨਹੀਂ ਪੁੱਛਿਆ। ਉਹਨੇ ਸੁਣ ਰੱਖਿਆ ਸੀ ਹਿੰਦੁਸਤਾਨੀ ਸਾਧੂ ਹਿੰਦੀ ਪੀਰ ਦੁੱਧ ਪੀਣ ਦੇ ਸ਼ੌਕ ਜ਼ਿਆਦਾ ਰੱਖਦੇ ਨੇ। ਠੀਕ ਹੈ, ਮੇਰੇ ਸਵਾਲਾਂ ਦਾ ਜਵਾਬ ਦੇਣਾ ਹੈ ਦੁੱਧ ਪੀ ਕੇ, ਦੁੱਧ ਸਾਡੇ ਕੋਲ ਬਥੇਰਾ ਹੈ। ਕਟੋਰਾ ਵੱਡਾ, ਇਹ ਜੋ ਉਹਨਾਂ ਦੇ ਇਸਲਾਮੀ ਭਾਂਡੇ, ਉਹਨਾਂ ਦੇਸ਼ ਦੇ ਭਾਂਡੇ ਭਰਿਆ ਹੋਇਆ ਕਟੋਰਾ ਦੁੱਧ ਦਾ ਆ ਗਿਆ। ਤੇ ਪੀਰ ਕਹਿੰਦਾ, ਮਹਾਰਾਜ ਪੀ ਲਓ, ਫਿਰ ਮੇਰੇ ਸਵਾਲ ਦਾ ਜਵਾਬ ਦਿਓ। ਮਹਾਰਾਜ ਘੂਰ ਘੂਰ ਕੇ ਕਟੋਰੇ ਨੂੰ ਦੇਖਦੇ ਨੇ, ਦੁੱਧ ਨੂੰ ਦੇਖਦੇ ਨੇ। ਫਕੀਰ ਕਹਿੰਦਾ, ਸ਼ੁੱਧ ਹੈ, ਪਵਿੱਤਰ ਹੈ, ਪੀ ਲਓ। ਇਹਦੇ ਸ਼ੁੱਧ ਹੋਣ ਤੇ ਮੈਂ ਸ਼ੱਕ ਨਹੀਂ ਕਰ ਰਿਹਾ, ਇਹਦੇ ਪਾਕ ਹੋਣ ਤੇ ਮੈਂ ਸ਼ੱਕ ਨਹੀਂ ਕਰ ਰਿਹਾ, ਮੈਂ ਇਹ ਤੇ ਨਹੀਂ ਕਹਿ ਰਿਹਾ ਨਾ ਪਾਕ ਹੈ, ਪਾਕ ਹੈ, ਪਰ ਇਹਦੇ ਵਿੱਚ ਕੁਛ ਹੈ, ਕੁਛ ਹੈ। ਹੁਣ ਫਕੀਰ ਕਹਿੰਦਾ, ਕਿਧਰੇ ਮੇਰੇ ਚੇਲੇ ਕੁਛ ਮਿਲਾ ਤੇ ਨਹੀਂ ਲਿਆਏ, ਵਾਧੂ ਘਾਟੂ ਚੀਜ਼ ਦੁਬਿਧਾ ਦੇ ਚ ਪਿਆ। ਕਹਿੰਦੇ, ਨਹੀਂ ਮਹਾਰਾਜ, ਦੁੱਧ ਹੀ ਹੈ। ਤੇ ਸਤਿਗੁਰ ਕਹਿੰਦੇ, ਮੈਂ ਵੀ ਕਹਿ ਰਿਹਾ ਦੁੱਧ ਹੀ ਹੈ, ਇਹ ਤੇ ਨਹੀਂ ਮੈਂ ਕਹਿ ਰਿਹਾ ਦੁੱਧ ਨਹੀਂ ਹੈ, ਔਰ ਇਹ ਵੀ ਮੈਂ ਕਹਿ ਰਿਹਾ ਪਾਕ ਹੈ, ਪਰ ਫਿਰ ਵੀ ਇਹਦੇ ਵਿੱਚ ਕੁਛ ਹੈ। ਫਕੀਰਾ ਕਹਿੰਦਾ, ਸਾਨੂੰ ਤੇ ਦਿਖਾਈ ਦਿੰਦਾ ਨਹੀਂ, ਦਸਤਗੀਰ ਨਹੀਂ ਕਹਿੰਦਾ, ਸਾਨੂੰ ਤੇ ਦਿਖਾਈ ਦਿੰਦਾ ਨਹੀਂ, ਜੇ ਤੁਹਾਨੂੰ ਦਿਖਾਈ ਦਿੰਦਾ ਹੈ ਤੇ ਦੱਸ ਦੋ ਕੀ ਹੈ ਇਹਦੇ 'ਚ। ਮਹਾਰਾਜ ਕਹਿੰਦੇ ਨੇ, ਇਹਦੇ 'ਚ ਘਿਓ ਹੈ ਕਿ ਨਹੀਂ? ਹਾਂ ਮਹਾਰਾਜ, ਘਿਓ ਤੇ ਹੈ। ਦਿਖਾਈ ਦਿੰਦਾ ਹੈ, ਦਿਖਾਈ ਤੇ ਨਹੀਂ ਦਿੰਦਾ। ਕਣ ਕਣ ਦੇ ਵਿੱਚ, ਬੂੰਦ ਬੂੰਦ ਦੇ ਵਿੱਚ ਘਿਓ ਹੈ, ਦਿਖਾਈ ਨਹੀਂ ਦਿੰਦਾ। ਜ਼ਰਰੇ ਜ਼ਰਰੇ 'ਚ ਹੀ ਖੁਦਾ ਹੈ, ਦਿਖਾਈ ਨਹੀਂ ਦਿੰਦਾ, ਦਿਖਾਈ ਨਹੀਂ।
ਜਿਵੇਂ ਨਾ ਦਿਖਾਈ ਦਿੰਦਿਆਂ ਹੋਇਆਂ ਤੂੰ ਭਰੋਸਾ ਕਰ ਲਿਆ, ਦੁੱਧ ਦੇ ਘਿਓ ਹੈ, ਨਾ ਦਿਖਾਈ ਦਿੰਦਿਆਂ ਹੋਇਆਂ ਤੂੰ ਭਰੋਸਾ ਕਰ ਲੈ, ਸੰਸਾਰ ਦੇ ਚ ਨਿਰੰਕਾਰ ਹੈ, ਇਸ ਦੁਨੀਆ ਦੇ ਚ ਦੀਨ ਹੈ, ਖੁਦਾ ਹੈ, ਤੈਨੂੰ ਦਿਖਾਈ ਵੀ ਦੇਣ ਲੱਗ ਪਏਗਾ। ਭਰੋਸਾ ਕਰ ਲੈ, ਪਹਿਲੇ ਭਰੋਸਾ। ਸੰਸਾਰ ਦੇ ਚ ਅਸੀਂ ਪਹਿਲੇ ਵੇਖਦੇ ਹਾਂ, ਫਿਰ ਭਰੋਸਾ ਕਰਦੇ ਹਾਂ। ਪ੍ਰਭੂ ਦੀ ਦੁਨੀਆ 'ਚ ਪਹਿਲੇ ਭਰੋਸਾ ਕਰਨਾ ਹੈ, ਫਿਰ ਦਿਖਾਈ ਦਿੰਦਾ, ਉਲਟੀ ਗੱਲ ਹੈ। ਤੋ ਪਹਿਲੇ ਭਰੋਸਾ ਕਰਨਾ ਹੀ ਔਖਾ ਹੋ ਜਾਂਦਾ ਹੈ। ਤਸੱਲੀ ਹੋ ਗਈ ਇਸ ਦੀ। ਕਹਿੰਦੇ ਕਾਮਲ ਫਕੀਰ ਆਇਆ ਹੈ, ਇਹ ਤੇ ਬੜਾ ਮਹਾਨ ਫਕੀਰ ਆਇਆ ਹੈ, ਇਹ ਤੇ ਰਮਜ਼ਾਂ ਨੂੰ ਖੋਲੀ ਜਾ ਰਿਹਾ ਹੈ। ਬਗਦਾਦ ਵਾਸੀਆਂ ਨੇ ਐਵੇਂ ਨਿਰਾਦਰੀ ਕੀਤੀ ਇਸ ਦੀ, ਇਹ ਤੇ ਕੋਈ ਕਾਮਲ ਫਕੀਰ ਹੈ, ਇਹ ਤੇ ਕੋਈ ਕਾਮਲ ਮੁਰਸ਼ਿਦ ਹੈ। ਅੱਛਾ ਮਹਾਰਾਜ, ਇੱਕ ਤੀਜਾ ਸਵਾਲ ਵੀ ਹੈ, ਐਵੇਂ ਮੇਰੇ ਮਨ ਦੇ ਚ ਰਹਿ ਗਿਆ। ਦਸਤਗੀਰ ਕਹਿੰਦਾ, ਰੱਬ ਕੁਝ ਕਰਦਾ ਵੀ ਹੈ ਕਿ ਨਿਰਾ ਹੀ ਨਿਕੰਮਾ ਹੀ ਹੈ, ਕੁਝ ਵੀ ਨਹੀਂ ਕਰਦਾ, ਵਿਹਲਾ ਹੀ ਹੈ, ਕੋਈ ਧੰਦਾ ਧੁੰਦਾ ਵੀ ਹੈ ਉਸਦਾ, ਕੁਝ ਕਰਦਾ ਵੀ ਹੈ? ਹੁਣ ਸਤਿਗੁਰ ਫਿਰ ਕਹਿੰਦੇ ਨੇ ਸਾਡੀ ਆਪਣੀ ਮਰਿਆਦਾ ਹੈ ਸਵਾਲ ਦਾ ਜਵਾਬ ਦੇਣਾ। ਇਸ ਤਰ੍ਹਾਂ ਦਾ ਕੋਈ ਸਵਾਲ ਜਦ ਕਰੇ ਤੇ ਜਵਾਬ ਜਿਹੜਾ ਆਉਂਦਾ ਹੈ ਉਹ ਗਿਆਨ ਹੈ, ਸੂਝ ਹੈ, ਸਮਝ ਹੈ, ਤੇ ਗਿਆਨ ਦੇ ਵਿੱਚ ਹੀ ਖੁਦਾ ਹੁੰਦਾ ਹੈ, ਗਿਆਨ ਦੇ ਵਿੱਚ ਹੀ ਭਗਵਾਨ ਹੁੰਦਾ ਹੈ। ਤੂੰ ਸਿੰਘਾਸਣ ਤੇ ਬੈਠਾ, ਮੈਂ ਥੱਲੇ ਖੜਾ ਮੁਜਰਮ ਵਾਲੀ ਜਗ੍ਹਾ ਤੇ। ਗਿਆਨ ਦੀ ਤੋਹੀਨ ਭਗਵਾਨ ਦੀ ਤੋਹੀਨ ਹੈ, ਸਮਝ ਦੀ ਤੋਹੀਨ ਖੁਦਾ ਦੀ ਤੋਹੀਨ ਹੈ। ਦਸਤਗੀਰ ਕਹਿੰਦਾ ਫਿਰ ਮੈਂ ਕੀ ਕਰਾਂ, ਜਿੱਥੇ ਮੈਂ ਖੜਾ ਇੱਥੇ ਤੂੰ ਖੜਾ, ਜਿੱਥੇ ਤੂੰ ਬੈਠਾ ਉੱਥੇ ਮੈਂ ਬੈਠਾ। ਤੂੰ ਪੁੱਛਦਾ ਜਾ, ਫਿਰ ਮੈਂ ਤੈਨੂੰ ਦੱਸੀ ਜਾਵਾਂ ਦੱਸੀ ਜਾਵਾਂ। ਦਸਤਗੀਰ ਕਹਿੰਦਾ ਸੌਦਾ ਸਸਤਾ ਹੀ ਹੈ, ਇੱਥੇ ਮਾਮੂਲੀ ਗੱਲ ਹੈ। ਸਾਧਨਾ ਕਰਨ ਵਾਲਾ, ਬੰਦਗੀ ਕਰਨ ਵਾਲਾ ਪੁਰਸ਼ ਸੀ, ਇੱਕਦਮ ਥੱਲੇ ਆ ਗਿਆ। ਸਤਿਗੁਰ ਉੱਪਰ ਚੌਕੜਾ ਮਾਰ ਕੇ ਬੈਠ ਗਏ, ਅੱਖਾਂ ਮੀਟ ਲਈਆਂ। ਕਾਫੀ ਦੇਰ ਤੱਕ ਜਦ ਸਤਿਗੁਰੂ ਬੋਲੇ ਨਹੀਂ ਤੋ ਦਸਤਗੀਰ ਕਹਿੰਦੇ ਨੇ ਮਹਾਰਾਜ ਮੇਰਾ ਤੀਜਾ ਸਵਾਲ, ਖੁਦਾ ਕਰਦਾ ਕੀ ਹੈ? ਮੁਸਕਰਾਏ ਮੇਰੇ ਪਾਤਸ਼ਾਹ, ਅੱਖਾਂ ਖੋਲੀਆਂ, ਨਹੀਂ ਸਮਝ ਆਏ। ਖੁਦਾ ਇਹੀ ਕੁਝ ਕਰਦਾ ਹੈ, ਜਿਹੜਾ ਸਿੰਘਾਸਣ ਤੇ ਬੈਠਾ ਹੁੰਦਾ ਉਹਨੂੰ ਥੱਲੇ ਲਾ ਛੱਡਦਾ, ਜਿਹੜਾ ਥੱਲੇ ਖੜਾ ਹੁੰਦਾ ਉਹਨੂੰ ਸਿੰਘਾਸਣ ਤੇ ਬਿਠਾ ਦਿੰਦਾ, ਇਹੀ ਕੁਝ ਕਰਦਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਨੇ ਛਿਨ ਮੇ ਰੰਕ ਰਾਵ ਕੋ ਕਰਈ, ਰਾਵ ਰੰਕ ਕਰ ਡਾਰੇ, ਰੀਤੇ ਭਰੇ ਭਰੇ ਸਕਨਾਵੇ, ਇਹ ਤਾਂ ਕੋ ਵਿਵਹਾਰੇ। ਇਹ ਉਹਦਾ ਵਿਵਹਾਰ ਹੈ, ਇਹ ਉਹਦਾ ਧੰਦਾ ਹੈ।
ਉਹ ਥੜਾ ਅੱਜ ਵੀ ਹੈ, ਮੌਜੂਦ ਹੈ, ਉੱਥੇ ਹੀ ਗੁਰਦੁਆਰਾ ਬਣਿਆ। ਅਰਬ ਦੇਸ਼ਾਂ 'ਚ ਗੁਰਦੁਆਰਾ ਬਣ ਨਹੀਂ ਸਕਦਾ, ਪਰ ਕਾਫੀ ਲੇਬਰ ਸਿੰਘਾਂ ਦੀ ਗਈ ਹੋਈ ਸੀ। ਉਸ ਵਕਤ ਦੇ ਹੁਕਮਰਾਨ ਸਦਾਮ ਨੂੰ ਉਹਨਾਂ ਨੇ ਫਰਿਆਦ ਕੀਤੀ ਵੀ ਅਸੀਂ ਇਬਾਦਤ ਕਰਨੀ ਆਉਂਦੀ ਹੈ ਤੇ ਥੜੇ ਦੇ ਕੋਲ ਬੈਠਦੇ ਹਾਂ, ਉੱਪਰ ਕੋਈ ਛੱਤ ਹੈ ਨਹੀਂ ਤੇ ਅਰਬ ਦੇਸ਼ਾਂ ਦੀ ਭਿਅੰਕਰ ਗਰਮੀ, ਧੁੱਪ ਦੇ 'ਚ ਬੈਠਣਾ ਪੈਂਦਾ ਹੈ, ਫਿਰ ਬਾਰਿਸ਼ ਆਉਂਦੀ ਹੈ। ਤੁਸੀਂ ਸਾਨੂੰ ਇੱਕ ਕਮਰਾ ਪਾ ਕੇ ਗੁਰਦੁਆਰਾ ਬਣਾਉਣ ਦੀ ਇਜਾਜ਼ਤ ਦਿਓ। ਉਹਨੇ ਦੇ ਦਿੱਤੀ, ਗੁਰਦੁਆਰਾ ਬਣ ਗਿਆ। ਪਹਿਲੀ ਪਹਿਲੀ ਦਫਾ ਜਦ ਮੈਂ ਗਿਆ ਸੀ ਸਿਰਫ ਥੜਾ ਸੀ। ਉਸ ਥੜੇ ਦੇ ਉੱਤੇ ਉਸ ਵਕਤ ਦਸਤਗੀਰ ਨੇ ਫੜੀ ਲਗਵਾਈ ਸੀ, ਉਹ ਅੱਜ ਵੀ ਲੱਗੀ ਹੋਈ ਹੈ। ਗੁਰਦੁਆਰਾ ਗਜ਼ਟ ਦੇ ਚ ਫੜੀ ਦੀਆਂ ਫੋਟੋਆਂ ਛਪੀਆਂ ਸਨ, ਮੈਂ ਲਿਆਂਦੀਆਂ ਸਨ ਉੱਥੋਂ। ਮੋਟੇ ਹਰਫਾਂ 'ਚ ਲਿਖਿਆ ਹੈ ਰੱਬੁਲ ਮਜੀਦ ਹਜ਼ਰਤ ਬਾਬਾ ਨਾਨਕ। ਥੱਲੇ ਪੰਜ ਸੌ ਸਾਢੇ ਪੰਜ ਸੌ ਸਾਲ ਪੁਰਾਣੀ ਅਰਬੀ ਹੈ। ਬੜੇ ਬੜੇ ਬਜ਼ੁਰਗ ਮੰਗਵਾਏ ਗਏ ਸਨ ਉਹਦੇ ਅਰਥ ਕਰਨ ਵਾਸਤੇ ਜੋ ਛਪੇ ਸਨ। ਉਹ ਮੈਂ ਤੁਹਾਨੂੰ ਦੱਸਾਂ, ਉਹ ਸ਼ਾਇਰਾਨਾ ਅੰਦਾਜ਼ ਦੇ ਵਿੱਚ ਅਨੁਵਾਦ ਜਿਹੜਾ ਕੀਤਾ ਗਿਆ। ਉੱਪਰ ਦੇ ਲਫ਼ਜ਼ ਥੋੜਾ ਬਹੁਤ ਉਰਦੂ ਫਾਰਸੀ ਪੜ੍ਹਿਆ ਹੋਇਆ ਪੜ੍ਹ ਲੈਂਦਾ ਹੈ। ਰੱਬੁਲ ਮਜੀਦ ਹਜ਼ਰਤ ਬਾਬਾ ਨਾਨਕ। ਥੱਲੇ ਚਾਰ ਸਤਰਾਂ ਛੋਟੇ ਰੂਪ ਵਿੱਚ ਲਿਖਿਆ ਨੇ, ਇਹ ਵੱਡੇ ਹਰੂਫ ਨੇ। ਰੱਬੁਲ ਮਜੀਦ ਹਜ਼ਰਤ ਬਾਬਾ ਨਾਨਕ ਇੱਥੇ ਆਏ, ਉਹਨਾਂ ਦੀ ਕਦਮ ਬੋਸੀ ਨਾਲ ਆਬੇ ਹਯਾਤ ਦਾ ਚਸ਼ਮਾ ਫੁੱਟਿਆ, ਅਰਬ ਦੀ ਤਪਦੀ ਹੋਈ ਜ਼ਮੀਨ ਸਰਸਬਜ਼ ਹੋਈ। ਬਸ ਇੰਨਾ ਹੀ ਲਿਖਿਆ, ਇੰਨਾ ਹੀ ਲਿਖਿਆ, ਅੱਜ ਵੀ ਲਿਖਿਆ। ਪਹਿਲੇ ਪਹਿਲੇ ਮੈਂ ਸੁੰਦਰ ਗੁਟਕਾ ਰੱਖ ਕੇ ਆਇਆ ਸੀ, ਮਜੌਰ ਨੂੰ ਮੈਂ ਦੱਸਿਆ ਸੀ, ਮੈਂ ਕਿ ਗੁਰੂ ਨਾਨਕ ਦੀ ਕਲਾਮ ਹੈ। ਉਹਨੇ ਸਿਰ ਤੇ ਰੱਖ ਲਿਆ ਸੀ ਜਿਵੇਂ ਮੁਸਲਮਾਨ ਕਰਦੇ ਨੇ, ਮੂੰਹ ਨਾਲ ਚੁੰਮਣ ਲੱਗ ਪਿਆ ਸੀ, ਕਿਉਂਕਿ ਉਸ ਥੜੇ ਦੀ ਸੇਵਾ ਉਹ ਕਰਦਾ ਸੀ। ਗਾਲਬਨ ਜਨਮ ਸਾਖੀ ਦੇ ਇਤਿਹਾਸ ਮੁਤਾਬਕ ਸਤਾਰਾਂ ਦਿਨ ਬਾਬਾ ਜੀ ਉੱਥੇ ਰਹੇ ਨੇ। ਜਦੋਂ ਜਾਣ ਦੀ ਕੋਸ਼ਿਸ਼ ਕਰਨ ਦਸਤਗੀਰ ਨਹੀਂ ਜਾਣ ਦਿੰਦਾ ਸੀ, ਕਦਮ ਪਕੜ ਲੈਂਦਾ ਸੀ, ਰੋਕਦਾ ਸੀ। ਤੁਹਾਡੀਆਂ ਲਹਿਰਾਂ, ਤੁਹਾਡੀਆਂ ਤਰੰਗਾਂ, ਤੁਹਾਡੀ ਆਭਾ ਪ੍ਰਭਾਵਿਤ ਕਰਦੀ ਹੈ, ਜੀ ਕਰਦਾ ਤੁਸੀਂ ਇੱਥੇ ਹੀ ਰਹੋ। ਚੱਲਣ ਬਾਬਾ ਜੀ ਇਹ ਰੋਕ ਲੈਂਦਾ ਸੀ। ਸਤਾਰਾਂ ਦਿਨਾਂ ਤੋਂ ਬਾਅਦ ਗਏ ਨੇ ਪਾਤਸ਼ਾਹ।
ਦਸਤਗੀਰ ਦੇ ਗੁਜ਼ਰਨ ਦੇ ਨਾਲ ਥੜੇ ਦੇ ਕੋਲ ਹੀ ਉਸਦੀ ਕਬਰ ਹੈ। ਉਹ ਇਰਾਕ ਦੇ ਵਾਸੀਆਂ ਨੇ ਚਾਂਦੀ ਨਾਲ ਮੜ੍ਹੀ ਹੋਈ ਹੈ, ਮਕਬਰਾ ਬਣਾਇਆ ਹੋਇਆ ਹੈ। ਉਸ ਮਕਬਰੇ ਦੇ ਕੋਲ ਹੀ ਗੁਰਦੁਆਰਾ ਹੈ। ਜਦ ਗੁਰਦੁਆਰੇ ਦੀ ਇਜਾਜ਼ਤ ਮਿਲੀ ਸੀ ਤਾਂ ਸਦਾਮ ਨੇ ਇਤਨਾ ਆਖਿਆ ਸੀ, ਮਕਬਰੇ ਦੀ ਬੇਹੁਰਮਤੀ ਨਾ ਹੋਵੇ, ਕਿਉਂਕਿ ਕਬਰਿਸਤਾਨ ਹੈ ਉੱਥੇ ਤੁਹਾਡਾ ਇਹ ਗੁਰਦੁਆਰਾ, ਤੁਸੀਂ ਕਿਧਰੇ ਕਬਰਾਂ ਤੇ ਪੈਰ ਨਾ ਰੱਖਣਾ। ਤਾਂ ਸਿੰਘਾਂ ਨੇ ਕਿਹਾ, ਨਹੀਂ, ਸਾਨੂੰ ਇਬਾਦਤ ਗਾਹਾਂ ਦੀ ਅਦਬ ਕਰਨਾ ਆਉਂਦਾ ਹੈ, ਇੱਜ਼ਤ ਕਰਨਾ ਆਉਂਦਾ ਹੈ, ਅਸੀਂ ਕਿਸੇ ਮਕਬਰੇ ਦੀ ਬੇਹੁਰਮਤੀ ਨਹੀਂ ਕਰਾਂਗੇ। ਗੁਰਦੁਆਰਾ ਅੱਜ ਵੀ ਬਣਿਆ ਹੈ, ਬਹੁਤ ਸੁੰਦਰ ਬਣਿਆ ਹੈ। ਮਹਾਰਾਜ ਦਾ ਪ੍ਰਕਾਸ਼ ਵੀ ਹੋ ਗਿਆ ਔਰ ਮਹਾਰਾਜ ਦੀ ਉਪਮਾ ਜੋ ਪੀਰ ਦਸਤਗੀਰ ਨੇ ਲਿਖਵਾਈ ਸੀ, ਉਹ ਵੀ ਜੋ ਹੈ ਲਿਖੀ ਹੋਈ ਹੈ ਉਸ ਥਾਂ ਦੇ ਉੱਤੇ, ਜੋ ਹੈ ਬਕਾਇਦਾ ਜੋ ਹੈ ਲਿਖੀ ਹੋਈ ਹੈ। ਮਹਾਰਾਜ ਨੇ ਕਿਹਾ, ਅਨਾਦੀ ਹੈ ਖੁਦਾ, ਸਾਰਾ ਪਸਾਰਾ ਖੁਦਾ ਤੋਂ ਸ਼ੁਰੂ ਹੁੰਦਾ ਹੈ। ਇੱਥੇ ਜਗ੍ਹਾ ਜਗ੍ਹਾ ਸਾਰੀ ਦੁਨੀਆ 'ਚ ਇਤਿਹਾਸਕ ਸਥਾਨ ਜਗ੍ਹਾ ਮੌਜੂਦ ਨੇ। ਇਹਨਾਂ ਦੇ ਆਸਰੇ ਤੇ ਗੁਰੂ ਨਾਨਕ ਦੇ ਵਿਚਾਰਾਂ ਨੂੰ ਅਸੀਂ ਸਾਰੀ ਦੁਨੀਆ 'ਚ ਫੈਲਾ ਸਕਦੇ ਸੀ। ਸਾਡੇ ਕੋਲ ਤੇ ਕੇਂਦਰ ਬਣੇ ਹੋਏ ਨੇ। ਬਹੁਤ ਸ਼ੌਕ ਸੇ ਸੁਨ ਰਹਾ ਥਾ ਜ਼ਮਾਨਾ, ਹਮ ਹੀ ਸੋ ਗਏ ਦਾਸਤਾਂ ਕਹਤੇ ਕਹਤੇ।